Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ। ਜਿਸਨੋ ਹਰ ਸੁ ਪ੍ਰਸੰਨ ਹੋਏ ਸੋ ਹਰ ਗੁਣਾ ਰਵੈ, ਸੋ ਭਗਤ ਸੋ ਪਰਵਾਨ। ਜਿਸਨੂੰ ਭਾਵ ਜਿਸ ਉਤੇ ਹਰ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ, ਸੋ ਭਲੀ ਪ੍ਰਕਾਰ ਅਤਿਅੰਤ ਪ੍ਰਸੰਨ ਖੁਸ਼ ਹੁੰਦਾ ਹੈ। ਸੋ ਕਹੀਏ ਉਹ ਹੀ ਹਰ ਪਰਮੇਸ਼ਰ ਦੇ ਗੁਣਾਂ ਨੂੰ ਰਵੈ ਉਚਾਰਦਾ ਹੈ। ਸੋ ਕਹੀਏ ਉਹ ਹੀ ਪਰਮੇਸ਼ਰ ਦਾ ਅਸਲ ਭਗਤ ਹੈ ਅਤੇ ਸੋ ਕਹੀਏ ਉਹ ਹੀ ਦਰਗਾਹ ਵਿੱਚ ਪ੍ਰਵਾਨ ਨੀਕ ਹੈ। ਤਿਸ ਕੀ ਮਹਿਮਾ ਕਿਆ ਵਰਨੀਐ, ਜਿਸ ਕੈ ਹਿਰਦੈ ਵਸਿਆ ਹਰ ਪੁਰਖ ਭਗਵਾਨ। ਉਸ ਗੁਰਮੁਖ ਦੀ ਮਹਿਮਾ ਵਡਿਆਈ ਨੂੰ ਕੀ ਵਰਣਨ ਕਰੀਏ, ਕਥਨ ਕਰੀਏ, ਜਿਸ ਦੇ ਹਿਰਦੇ ਵਿੱਚ ਹਰ ਭਰੇ ਭਰੇ ਕਰਨ ਵਾਲਾ ਪੁਰਖ ਪੂਰਨ ਭਗਵਾਨ ਪਰਮੇਸ਼ਰ ਵਸਿਆ ਹੋਇਆ ਹੈ। ਗੋਵਿੰਦ ਗੁਣ ਗਾਈਐ ਜੀਉ, ਲਾਇ ਸਤਿਗੁਰੂ ਨਾਲ ਧਿਆਨ ਰਹਾਉ। ਹੇ ਭਾਈ, ਸਤਿਗੁਰੂ ਜੀ ਦੇ ਨਾਲ ਭਾਵ ਸਾਥ ਧਿਆਨ ਚਿੱਤ ਦੀ ਬਿਰਤੀ ਨੂੰ ਲਾ ਕੇ ਜੀਉ ਕਹੀਏ ਹਿਰਦੇ ਵਿੱਚ ਗੋਬਿੰਦ ਪਰਮੇਸ਼ਰ ਦੇ ਗੁਣ ਗਾਉਣਾ ਕਰੀਏ। ਰਹਾਉ ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਸੋ ਸਤਿਗੁਰੂ ਸਾ ਸੇਵਾ ਸਤਿਗੁਰ ਕੀ ਸਫਲ ਹੈ, ਜਿਸ ਤੇ ਪਾਈਐ ਪਰਮ ਨਿਧਾਨ। ਹੇ ਭਾਈ, ਸੋ ਕਹੀਏ ਉਹ ਸਤਿਗੁਰੂ ਹੈ ਅਤੇ ਸਾ ਉਸ ਸਤਿਗੁਰੂ ਦੀ ਕੀਤੀ ਹੋਈ ਸੇਵਾ ਟਹਿਲ ਸਫਲ ਪ੍ਰਵਾਨ ਨੀਕ ਹੈ, ਸਹਿਤ ਗਿਆਨ ਰੂਪੀ ਫਲਦੇ ਹੈ, ਜਿਸ ਗੁਰੂ ਤੋਂ ਪਰਮ ਵੱਡਾ ਕੈਵਲ ਮੋਖ ਰੂਪੀ ਨਿਧਾਨ ਖਜ਼ਾਨਾ ਪਾਉਣਾ ਕਰੀਦਾ ਹੈ। ਜੋ ਦੂਜੈ ਭਾਇ ਸਾਕਤ ਕਾਮਨਾ ਅਰਥ ਦੁਰਗੰਧ ਸਰੇਵਦੇ, ਸੋ ਨਿਹਫਲ ਸਭ ਅਗਿਆਨ। ਜਿਹੜੇ ਸਾਕਤ ਸ਼ਕਤੀ ਦੇ ਉਪਾਸ਼ਕ ਪਤਿਤ ਪੁਰਖ ਦੂਜੈ ਦ્વੈਤ ਭਾਵ ਵਿੱਚ ਲੱਗ ਕੇ ਕਾਮਨਾ ਇਛਾਵਾਂ ਤ੍ਰਿਸ਼ਨਾ ਦੀ ਪੂਰਤੀ ਦੇ ਅਰਥ ਹੁੰਦਾ ਵਾਸਤੇ ਦੁਰਗੰਧ ਨਿੰਦਤ ਪਦਾਰਥ ਵਿਸ਼ਿਆਂ ਵਿਕਾਰਾਂ ਨੂੰ ਸੇਵਦੇ ਆ, ਸੋ ਕਹੀਏ ਉਹਨਾਂ ਦਾ ਗਿਆਨ ਦੇ ਸਹਿਤ ਸਾਰਾ ਕਰਮ ਕਾਂਡ ਨਿਹਫਲ ਨਿਸਫਲ ਹੈ। ਜਿਸਨੋ ਪ੍ਰਤੀਤ ਹੋਵੈ ਤਿਸ ਕਾ ਗਾਵਿਆ ਥਾਇ ਪਵੈ, ਸੋ ਪਾਵੈ ਦਰਗਹਿ ਮਾਨ।
ਜਿਸ ਨੂੰ ਗੁਰਾਂ ਉੱਪਰ ਪ੍ਰਤੀਤ ਭਰੋਸਾ ਹੁੰਦਾ ਹੈ, ਉਸ ਦਾ ਗਾਵਿਆ ਗਾਇਨ ਕੀਤਾ ਹੋਇਆ ਜਸ ਭਜਨ ਥਾਂ ਭਾਵ ਲੇਖੇ ਵਿੱਚ ਪੈਂਦਾ ਹੈ ਅਤੇ ਸੋ ਉਹ ਹੀ ਪਰਮੇਸ਼ਰ ਦੀ ਦਰਗਾਹ ਵਿੱਚ ਮਾਨ ਸਤਿਕਾਰ ਪਾਉਂਦਾ ਹੈ। ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ। ਜਿਹੜੇ ਕਪਟੀ ਛਲ ਕਰਨ ਵਾਲੇ ਪੁਰਸ਼ ਗੁਰਾਂ ਉੱਪਰ ਪ੍ਰਤੀਤੀ ਭਰੋਸੇ ਤੋਂ ਬਗੈਰ ਝੂਠੀਆਂ ਝੂਠੀਆਂ ਵਾ ਝੂਠੀ ਮੁਹੱਬਤ ਕਰਕੇ ਝੂਠੀਆਂ ਹੀ ਉੱਪਰੋਂ ਉੱਪਰੋਂ ਅੱਖਾਂ ਮੀਟਦੇ ਬੰਦ ਕਰਦੇ ਹਨ, ਉਹਨਾਂ ਦਾ ਝੂਠਾ ਗੁਮਾਨ ਹੰਕਾਰ ਸਭ ਲਹਿ ਜਾਵੇਗਾ, ਅਰਥਾਤ ਉਹਨਾਂ ਦਾ ਪਖੰਡ ਜ਼ਾਹਰ ਹੋ ਜਾਵੇਗਾ ਤੇ ਤਪੱਸਿਆ ਦਾ ਹੰਕਾਰ ਵੀ ਉਤਰ ਜਾਵੇਗਾ। ਇਸ ਲਈ ਇਉਂ ਅਰਦਾਸ ਬੇਨਤੀ ਕਰੀਏ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਹੇ ਵਾਹਿਗੁਰੂ, ਜੀਉ ਹਿਰਦਾ ਜ਼ਿੰਦਗੀ ਤੇ ਪਿੰਡ ਸਰੀਰ ਆਦਿ ਜਿਤਨਾ ਵੀ ਕੁਝ ਹੈ ਉਹ ਸਾਰਾ ਕੁਝ ਤੇਰਾ ਹੀ ਦਿੱਤਾ ਹੋਇਆ। ਤੂੰ ਅੰਤਰਜਾਮੀ ਅੰਦਰ ਦੀ ਜਾਣਨ ਵਾਲਾ, ਸਭ ਥਾਈਂ ਪੁਰਖ ਪੂਰਨ ਅਤੇ ਭਗਵਾਨ ਸਰਬ ਗੁਣ ਸੰਪੰਨ ਹੈ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਵਾਹਿਗੁਰੂ, ਮੈਂ ਜਨ ਦਾਸਨ ਦਾਸ ਸੇਵਕਾਂ ਦਾ ਵੀ ਸੇਵਕ ਹੋ ਕੇ ਮਨ ਬਾਣੀ ਸਰੀਰ ਕਰਕੇ ਕਹਿੰਦਾ ਹਾਂ ਕਿ ਜਿਹੋ ਜਿਹਾ ਤੂੰ ਉਚਾਰਨ ਕਰਾਏ ਕਰਾਉਂਦਾ ਹੈ, ਉਹੋ ਜਿਹਾ ਹੀ ਮੈਂ ਵਖਿਆਨ ਬਿਆਨ ਕਥਨ ਕਰੀ ਕਰਦਾ ਹਾਂ। ਸੂਹੀ ਮਹੱਲਾ ਚੌਥਾ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਸੱਤਵੇਂ ਘਰ ਸੁਰਤਾਲ ਵਿੱਚ ਚੌਥੇ ਪਾਤਸ਼ਾਹ ਪਰਮੇਸ਼ਰ ਦਾ ਜਸ ਕਰਦੇ ਹੋਏ ਸਾਰੇ ਜੀਵਾਂ ਤਾਈਂ ਸਿੱਖਿਆ ਦਿੰਦੇ ਹੋਏ ਕਥਨ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਹੇ ਵਾਹਿਗੁਰੂ, ਤੇਰੇ ਕਿਹੜੇ ਕਿਹੜੇ ਗੁਣਾਂ ਤਾਈਂ ਮੈਂ ਕਹਿ ਕਹਿ ਆਖ ਆਖ ਕੇ ਗਾਇਨ ਕਰਾਂ ਵਾ ਕਹਿ ਕਹਿਣ ਵਾਲਾ ਹੋ ਕੇ ਰਾਗ ਵਿੱਦਿਆ ਕਵਿਤਾ ਆਦਿ ਦੁਆਰਾ ਕਹਿ ਕਰਕੇ ਕਿਸ ਪ੍ਰਕਾਰ ਗਾਵਾਂ। ਤੂੰ ਸਾਰੀ ਸ੍ਰਿਸ਼ਟੀ ਦਾ ਸਾਹਿਬ ਹੈ, ਮਾਲਕ ਹੈ ਅਤੇ ਸਭ ਗੁਣਾਂ ਦਾ ਨਿਧਾਨਾ ਖਜ਼ਾਨਾ ਹੈ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਹੇ ਵਾਹਿਗੁਰੂ, ਮੈਂ ਤੇਰੀ ਮਹਿਮਾ ਵਡਿਆਈ ਨੂੰ ਵਰਣਨ ਵਖਿਆਣ ਨਹੀਂ ਕਰ ਸਕਦਾ। ਤੂੰ ਤਿੰਨਾਂ ਗੁਣਾਂ ਤੋਂ ਅਤੀਤ ਰੂਪ ਸਭ ਤੋਂ ਉੱਚਾ ਸ੍ਰੇਸ਼ਟ ਭਗਵਾਨਾਂ ਸਰਬ ਗੁਣ ਸੰਪੰਨ ਤੇ ਸਭਨਾਂ ਦਾ ਠਾਕੁਰ ਸੁਆਮੀ ਹੈ। ਮੈਂ ਹਰ ਹਰ ਨਾਮ ਧਰ ਸੋਈ। ਹੇ ਹਰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ, ਜੋ ਤੇਰਾ ਨਾਮ ਹੈ ਮੇਰੇ ਲਈ ਸੋਈ ਉਹ ਹੀ ਸਭ ਥਾਈਂ ਧਰ ਆਸਰਾ ਹੈ। ਵਾ ਮੈਨੂੰ ਤੇਰੇ ਨਾਮ ਦਾ ਹੀ ਆਸਰਾ ਹੈ ਅਤੇ ਉਹੀ ਤੇਰਾ ਨਾਮ ਤੇਰੇ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਹੈ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨ ਕੋਈ। ਰਹਾਉ। ਹੇ ਮੇਰੇ ਸਾਹਿਬ ਮਾਲਕ ਵਾਹਿਗੁਰੂ ਜੀਓ, ਜਿਵੇਂ ਤੈਨੂੰ ਭਾਉਂਦਾ ਹੈ ਤਿਵੇਂ ਮੈਨੂੰ ਰੱਖਣਾ ਕਰ ਵਾ ਤਿਵੇਂ ਮੇਰੀ ਰਾਖ ਰੱਖਿਆ ਕਰ। ਮੇਰਾ ਤੇਰੇ ਤੋਂ ਬਗੈਰ ਹੋਰ ਕੋਈ ਵੀ ਰੱਖਿਆ ਕਰਨ ਵਾਲਾ ਨਹੀਂ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਹੇ ਮੇਰੇ ਸੁਆਮੀ ਮਾਲਕ ਵਾਹਿਗੁਰੂ ਜੀ, ਇਸ ਲੋਕ ਵਿੱਚ ਮੇਰੇ ਸਰੀਰ ਦਾ ਤੂੰ ਹੀ ਤਾਣ ਬਲ ਹੈ ਅਤੇ ਤੂੰ ਹੀ ਪਰਲੋਕ ਦਾ ਦੀਬਾਣ ਆਸਰਾ ਹੈ। ਇਸ ਲਈ ਮੈਂ ਤੇਰੇ ਅੱਗੇ ਹੀ ਅਰਦਾਸ ਜੋਦੜੀ ਕਰਦਾ ਹਾਂ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸੇ। ਮੇਰੇ ਲਈ ਕੋਈ ਹੋਰ ਥਾਂ ਹੈ ਹੀ ਨਹੀਂ ਜਿਸ ਪਾਸ ਜਾ ਕੇ ਮੈਂ ਬੇਨਤੀ ਕਰ ਸਕਾਂ। ਮੇਰਾ ਦੁੱਖ ਸੁੱਖ ਤੇਰੇ ਹੀ ਪਾਸੇ ਹੁੰਦਾ ਕੋਲ ਹੈ। ਭਾਵ ਦੁੱਖ ਦੀ ਨਿਵਰਤੀ ਤੇ ਸੁੱਖ ਦੀ ਪ੍ਰਾਪਤੀ ਤੇਰੇ ਕੋਲੋਂ ਹੀ ਹੋਣੀ ਹੈ। ਸੋ ਇੱਥੇ ਨੋਟ ਕਰਨ ਵਾਲੀ ਜੋ ਆਪ ਜੀ ਦੇ ਇਹ ਬਚਨ ਹੈ ਕਿ ਪੁਰਾਤਨ ਸਰੂਪਾਂ ਵਿੱਚ ਵੀ ਪਾਸੇ ਪਾਠ ਹੀ ਸ਼ੁੱਧ ਹੈ, ਪਰੰਤੂ ਅੱਜ ਕੱਲ੍ਹ ਪ੍ਰਚਲਿਤ ਬੀੜਾਂ ਵਿੱਚ ਪਾਸ ਪੱਪੇ ਨੂੰ ਕੰਨਾ ਸੱਸੇ ਨੂੰ ਸਿਹਾਰੀ ਆਉਂਦਾ ਹੈ, ਸੋ ਇਸ ਤਰ੍ਹਾਂ ਕੀਤਾ ਗਿਆ ਹੈ। ਪਰ ਜੋ ਪਾਠ ਹੈ ਪੁਰਾਤਨ ਉਹ ਪਾਸੇ ਹੈ। ਅੱਗੇ ਹੁਣ ਪਰਮੇਸ਼ਰ ਦੀ ਸਮਰੱਥਤਾ ਦਾ ਵਰਣਨ ਕਰਦੇ ਹਨ। ਵਿੱਚੇ ਧਰਤੀ ਵਿੱਚੇ ਪਾਣੀ ਵਿੱਚ ਕਾਸਟ ਅਗਨ ਧਰੀਜੈ। ਹੇ ਪਾਤਸ਼ਾਹ, ਤੂੰ ਇਤਨਾ ਸਮਰੱਥ ਹੈ ਕਿ ਇਸ ਬ੍ਰਹਿਮੰਡ ਦੇ ਵਿੱਚੇ ਅੰਦਰ ਹੀ ਧਰਤੀ ਪ੍ਰਿਥਵੀ, ਵਿੱਚੇ ਅੰਦਰ ਹੀ ਪਾਣੀ ਰੱਖਿਆ ਹੈ। ਭਾਵ ਧਰਤੀ ਵਿੱਚ ਪਾਣੀ ਹੈ ਤੇ ਪਾਣੀ ਵਿੱਚ ਧਰਤੀ ਰੱਖੀ ਹੋਈ ਹੈ ਅਤੇ ਕਾਸਟ ਲੱਕੜਾਂ ਦੇ ਵਿੱਚ ਅੰਦਰ ਅੱਗ ਰੱਖੀ ਹੋਈ ਹੈ। ਬੱਕਰੀ ਸਿੰਘ ਇਕ ਤੈ ਥਾਇ ਰਾਖੇ, ਮਨ ਹਰ ਜਪ ਭ੍ਰਮ ਭਉ ਦੂਰ ਕੀਜੈ।
ਬੱਕਰੀ ਅਤੇ ਸਿੰਘ ਹੁੰਦਾ ਸ਼ੇਰ ਵੀ ਇੱਕੋ ਥਾਂ ਰੱਖ ਦਿੱਤੇ ਹਨ। ਵਾ ਬੱਕਰੀ ਦੀ ਨਿਆਈਂ ਧਰਤੀ ਤੇ ਲੱਕੜੀ ਅਤੇ ਸ਼ੇਰ ਦੀ ਨਿਆਈਂ ਪਾਣੀ ਤੇ ਅੱਗ ਆਦਿ ਆਪਸ ਵਿੱਚ ਵਿਰੋਧੀ ਸੁਭਾਅ ਵਾਲਿਆਂ ਨੂੰ ਵੀ ਇੱਕ ਥਾਂ ਇਕੱਠਾ ਕਰਕੇ ਰੱਖਿਆ ਹੋਇਆ। ਭਾਵੇਂ ਸਾਰੇ ਆਪਸ ਵਿੱਚ ਵਿਰੋਧੀ ਹਨ, ਪਰ ਤੇਰੇ ਹੁਕਮ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ। ਵਾ ਬੱਕਰੀ ਦੀ ਨਿਆਈਂ ਨਿਮਰਤਾ ਤੇ ਸ਼ੇਰ ਦੀ ਨਿਆਈਂ ਹੰਕਾਰ ਨੂੰ ਇੱਕ ਹਿਰਦੇ ਰੂਪੀ ਥਾਂ ਵਿੱਚ ਹੀ ਰੱਖਿਆ ਹੋਇਆ ਹੈ। ਵਾ ਬੱਕਰੀ ਦੀ ਨਿਆਈਂ ਨਿਮਾਣੀ ਜਿੰਦ ਤੇ ਸ਼ੇਰ ਦੀ ਨਿਆਈਂ ਕਾਲ ਦੋਵੇਂ ਆਪਣੇ ਹੁਕਮ ਵਿੱਚ ਰੱਖੇ ਹੋਏ ਹਨ। ਇਸ ਲਈ ਹੇ ਮਨਾ, ਤੂੰ ਹਰ ਪਰਮੇਸ਼ਰ ਦਾ ਨਾਮ ਜਪ ਚਿੰਤਨ ਕਰਕੇ ਆਪਣੇ ਅੰਦਰੋਂ ਪੰਜ ਪ੍ਰਕਾਰ ਦਾ ਭਰਮ ਤੇ ਸੱਤ ਪ੍ਰਕਾਰ ਦਾ ਭਉ ਡਰ ਦੂਰ ਕਰਨਾ ਕਰ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ। ਹੇ ਸੰਤੋ, ਸੰਤ ਜਨੋ, ਵੇਖਣਾ ਕਰੋ ਕਿ ਹਰ ਪਰਮੇਸ਼ਰ ਦੀ ਵਡਿਆਈ, ਉੱਚਤਾ, ਸ਼ੋਭਾ ਕੈਸੀ ਉੱਤਮ ਹੈ, ਜੋ ਹਰ ਪਰਮੇਸ਼ਰ ਨਿਮਾਣਿਆਂ ਮਾਣਿਆਂ ਤੋਂ ਹੀਣਿਆਂ ਨਿਮਰਤਾ ਵਾਲਿਆਂ ਨੂੰ ਮਾਣ ਸਨਮਾਨ ਦਿਵਾਉਣਾ ਕਰਦਾ ਹੈ। ਜਿਉ ਧਰਤੀ ਚਰਨ ਤਲੇ ਤੇ ਊਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਜਿਵੇਂ ਧਰਤੀ ਪ੍ਰਿਥਵੀ ਚਰਨ ਪੈਰਾਂ ਦੇ ਥੱਲੇ ਤੋਂ ਧੂੜ ਰੂਪ ਵਿੱਚ ਸਿਰ ਉੱਪਰ ਆ ਪੈਂਦੀ ਹੈ ਵਾ ਮਰਿਆਂ ਤੋਂ ਉੱਪਰ ਆ ਪੈਂਦੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਿਵੇਂ ਪਰਮੇਸ਼ਰ ਸਾਰੇ ਜਗਤ ਸੰਸਾਰ ਨੂੰ ਆਣ ਲਿਆ ਕੇ ਆਪਣੇ ਸਾਧ ਸ੍ਰੇਸ਼ਟ ਭਗਤ ਜਨਾਂ ਦੇ ਪੈਰੀਂ ਚਰਨੀ ਪਾਉਂਦਾ ਹੈ। ਸੂਹੀ ਮਹੱਲਾ ਚੌਥਾ। ਤੂੰ ਕਰਤਾ ਸਭ ਕਿਛ ਆਪੇ ਜਾਣੈ, ਕਿਆ ਤੁਧ ਪਹਿ ਆਖ ਸੁਣਾਈਐ। ਹੇ ਵਾਹਿਗੁਰੂ, ਤੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਰਚਣਹਾਰ ਹੈ ਅਤੇ ਆਪ ਹੀ ਸਾਰਾ ਕੁਝ ਜਾਣਦਾ। ਅਸੀਂ ਤੇਰੇ ਪਾਸ ਕੀ ਕਹਿ ਕਰਕੇ ਸੁਣਾਉਣਾ ਕਰੀਏ, ਭਾਵ ਤੇਰੇ ਕੋਲੋਂ ਕੁਝ ਵੀ ਲੁਕਿਆ ਛੁਪਿਆ ਤਾਂ ਹੈ ਹੀ ਨਹੀਂ। ਬੁਰਾ ਭਲਾ ਤੁਧ ਸਭ ਕਿਛ ਸੂਝੈ, ਜਿਹਾ ਕੋ ਕਰੇ ਤੇਹਾ ਕੋ ਪਾਈਐ। ਬੁਰਾ ਮੰਦਾ ਭਲਾ ਚੰਗਾ ਸੰਕਲਪ ਕਰਮ ਤੈਨੂੰ ਸਾਰਾ ਕੁਝ ਹੀ ਦਿਸਦਾ ਹੈ। ਜੈਸਾ ਕੋਈ ਕਰਮ ਕਰਤੱਬ ਕਰਦਾ ਹੈ, ਉਹ ਜਿਹਾ ਹੀ ਕੋਈ ਫਲ ਪਾ ਲੈਂਦਾ ਹੈ। ਮੇਰੇ ਸਾਹਿਬ ਤੂੰ ਅੰਤਰ ਕੀ ਬਿਧ ਜਾਣੈ। ਹੇ ਮੇਰੇ ਸਾਹਿਬ ਮਾਲਕ ਵਾਹਿਗੁਰੂ, ਤੂੰ ਸਾਰਿਆਂ ਦੇ ਅੰਦਰ ਦੀ ਬਿਧ ਹਾਲਤ ਨੂੰ ਜਾਣਦਾ ਹੈ। ਬੁਰਾ ਭਲਾ ਤੁਧ ਸਭ ਕਿਛ ਸੂਝੈ, ਤੁਧ ਭਾਵੈ ਤਿਵੈ ਬੁਲਾਵੈ ਰਹਾਉ। ਬੁਰਾ ਭਲਾ ਮੰਦਾ ਚੰਗਾ ਤੈਨੂੰ ਸਾਰਾ ਕੁਝ ਹੀ ਸੂਝੇ ਦਿਸਦਾ ਹੈ। ਜਿਵੇਂ ਤੈਨੂੰ ਭਾਉਂਦਾ ਹੈ ਉਵੇਂ ਹੀ ਜੀਵਾਂ ਤੋਂ ਬੁਲਾਵੈ ਬੁਲਾਉਂਦਾ ਹੈ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਸਭ ਮੋਹ ਮਾਇਆ ਸਰੀਰ ਹਰ ਕੀਆ, ਵਿੱਚ ਦੇਹੀ ਮਾਨੁਖ ਭਗਤ ਕਰਾਈ। ਹੇ ਹਰਿ ਪਰਮੇਸ਼ਰ ਜੀ, ਤੂੰ ਆਪ ਹੀ ਸਾਰੇ ਸਰੀਰ ਤਨਾਂ ਵਿੱਚ ਮਾਇਆ ਦਾ ਮੋਹ ਸਨੇਹ ਪ੍ਰਗਟ ਕੀਤਾ ਹੋਇਆ। ਪਾਤਸ਼ਾਹ ਕਹਿੰਦੇ ਹਨ, ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਗੁਰੂ ਅਮਰਦਾਸ ਮਹਾਰਾਜ ਜੀ ਪਾਵਨ gurbani ਸ੍ਰੀ ਆਨੰਦ ਸਾਹਿਬ ਜੀ ਦੇ ਵਿੱਚ ਮਹਾਰਾਜ ਕਹਿੰਦੇ, ਮੈਂ ਕੁਰਬਾਨ ਜਾਂਦਾ ਹਾਂ ਪਰਮੇਸ਼ਰ ਤੋਂ ਜਿਸ ਨੇ ਇਹ ਮੋਹ ਇੰਨਾ ਮਿੱਠਾ ਲਾਇਆ। ਪਰ ਤੂੰ ਆਪ ਹੀ ਕਿਸੇ ਵਿਰਲੇ ਉੱਤੇ ਕਿਰਪਾ ਦ੍ਰਿਸ਼ਟੀ ਕਰਕੇ ਇਸ ਮਨੁੱਖਾ ਦੇਹੀ ਅੰਦਰ ਆਪਣੀ ਭਗਤ ਤੱਤੇ ਨੂੰ ਸਿਹਾਰੀ ਹੈ, ਭਾਵ ਭਗਤੀ ਕਰਾਉਣਾ ਕੀਤੀ ਹੈ। ਵਾਹੇ ਪਰਮੇਸ਼ਰ, ਤੂੰ ਆਪ ਹੀ ਸਾਰੇ ਸਰੀਰਾਂ ਵਿੱਚ ਮਾਇਆ ਦਾ ਮੋਹ ਪ੍ਰਵਿਰਤ ਕੀਤਾ ਹੋਇਆ, ਭਾਵ ਉਹਨਾਂ ਜੂਨਾਂ ਦੇ ਜੀਵ ਅਵਿਦਿਆ ਦੇ ਕਾਰਨ ਸਦਾ ਰਾਗ ਦਵੈਖ ਵਿੱਚ ਰਹਿੰਦੇ ਹਨ, ਪਰ ਮਨੁੱਖਾ ਦੇਹੀ ਦੇ ਵਿੱਚ ਹੀ ਤੂੰ ਕਿਰਪਾ ਕਰਕੇ ਆਪਣੀ ਭਗਤੀ ਕਰਾਉਣਾ ਕੀਤੀ ਹੈ। ਇਕਨਾ ਸਤਿਗੁਰ ਮੇਲ ਸੁਖ ਦੇਵਹਿ, ਇਕ ਮਨਮੁਖ ਧੰਦ ਪਿਟਾਈ। ਕਈਆਂ ਨੂੰ ਸਤਿਗੁਰੂ ਦੇ ਨਾਲ ਮੇਲ ਕਰਕੇ ਆਪਣੀ ਪ੍ਰਾਪਤੀ ਦਾ ਸੁਖ ਆਨੰਦ ਦੇਣਾ ਕਰਦਾ ਹੈ ਅਤੇ ਕਈ ਮਨਮੁਖਾਂ ਨੂੰ ਧੰਦ ਵਿਹਾਰਾਂ ਵਿੱਚ ਪਿਟਾਈ ਪਿੱਟ ਸਿਆਪੇ ਪਵਾਈ ਰੱਖਦਾ ਹੈ, ਭਾਵ ਖੱਜਲ ਖੁਆਰ ਕਰਦਾ ਰਹਿੰਦਾ ਹੈ। ਸਭ ਕੋ ਤੇਰਾ ਤੂੰ ਸਭਨਾ ਕਾ ਮੇਰੇ ਕਰਤੇ, ਤੁਧ ਸਭਨਾ ਸਿਰ ਲਿਖਿਆ ਲੇਖ। ਹੇ ਮੇਰੇ ਕਰਤੇ ਰਚਨਹਾਰ ਪ੍ਰਭੂ, ਸਭ ਕੋਈ ਤੇਰਾ ਹੀ ਪੈਦਾ ਕੀਤਾ ਹੋਇਆ ਹੈ ਅਤੇ ਤੂੰ ਸਾਰਿਆਂ ਦਾ ਮਾਲਕ ਹੈ। ਤੂੰ ਸਭਨਾ ਸਾਰਿਆਂ ਦੇ ਸਿਰ ਭਾਵ ਮੱਥੇ ਉੱਪਰ ਉਹਨਾਂ ਦੇ ਕਰਮਾਂ ਅਨੁਸਾਰ ਲੇਖ ਲਿਖਿਆ ਹੋਇਆ ਹੈ। ਜੇਹੀ ਤੂੰ ਨਦਰ ਕਰਹਿ ਤੇਹਾ ਕੋ ਹੋਵੈ, ਬਿਨ ਨਦਰੀ ਨਾਹੀ ਕੋ ਭੇਖ। ਜੈਸੀ ਤੂੰ ਆਪਣੀ ਨਦਰ ਦ੍ਰਿਸ਼ਟੀ ਕਰਦਾ ਹੈ, ਉਹੋ ਜਿਹਾ ਹੀ ਕੋਈ ਹੁੰਦਾ ਹੈ। ਤੇਰੀ ਨਦਰੀ ਦ੍ਰਿਸ਼ਟੀ ਤੋਂ ਬਗੈਰ ਕੋਈ ਵੀ ਭੇਖ ਲਿਬਾਸ ਨਹੀਂ ਹੈ। ਤੇਰੀ ਵਡਿਆਈ ਤੂੰ ਹੈ ਜਾਣੈ, ਸਭ ਤੁਧਨੋ ਨਿਤ ਧਿਆਏ। ਹੇ ਵਾਹਿਗੁਰੂ, ਤੇਰੀ ਵਡਿਆਈ ਮਹਿਮਾ ਉੱਚਤਾ ਨੂੰ ਤੂੰ ਆਪ ਹੀ ਜਾਣਦਾ ਹੈ। ਸਾਰੇ ਤੈਨੂੰ ਹੀ ਨਿਤਾ ਪ੍ਰਤੀ ਧਿਆਏ ਯਾਦ ਕਰਦੇ ਹਨ। ਜਿਸਨੂੰ ਤੁਧ ਭਾਵੈ ਤਿਸਨੂੰ ਤੂੰ ਮੇਲਹਿ, ਜਨ ਨਾਨਕ ਸੋ ਥਾਇ ਪਾਏ। ਜਿਸ ਨੂੰ ਭਾਵ ਤੂੰ ਭਾਉਂਦਾ ਹੈ, ਭਾਵ ਤੁਧ ਤੈਨੂੰ ਭਾਉਂਦਾ ਹੈ, ਵਾ ਜਿਸ ਨੂੰ ਤੂੰ ਚਾਹੁੰਦਾ ਹੈ, ਵਾ ਜਿਸ ਨਿਮਰਤਾ ਵਾਲਿਆਂ ਨੂੰ ਗੁਰਾਂ ਦੁਆਰਾ ਤੇਰਾ ਨਾਮ ਜਪਣਾ ਭਾਉਂਦਾ ਹੈ, ਉਸ ਨੂੰ ਤੂੰ ਆਪਣੇ ਨਾਲ ਮੇਲ ਲੈਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜਨ ਪੁਰਸ਼ ਤੇਰੇ ਸਰੂਪ ਰੂਪੀ ਥਾਂ ਨੂੰ ਪਾਉਂਦਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।